ਸੋ ਵਕੀਲ ਸਾਹਿਬ ਬਹੁਤ ਸਾਰੇ ਹੀ ਇਹ ਪੜ੍ਹੀ ਲਿਖੀ ਕੌਮ ਹੈ। ਮੈਂ ਵੀ ਡਾਕਟਰ ਹਾਂ, ਮੈਂ ਕੋਈ ਤੁਸੀਂ I am qualified, I am MS, I am ophthalmologist. ਇੱਥੋਂ 10 ਪੜ੍ਹ ਕੇ ਕੋਈ ਖੜਾ ਹੋ ਕੇ ਇਦਾਂ ਦੀਆਂ ਗੱਲਾਂ ਕਰੇ, ਮੈਨੂੰ ਨਹੀਂ ਪਸੰਦ। ਸਾਫ਼ ਗੱਲ ਕਰੋ, ਜੋ ਗੱਲ ਨਹੀਂ ਨਹੀਂ ਨਾ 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 ਨਾ, ਬਿਲਕੁਲ ਠੀਕ ਹੈ। ਤੁਸੀਂ ਤੋਈ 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 ਬਹਿ ਜਾ ਆਰਾਮ ਨਾਲ, ਥੱਲੇ ਬਹਿ ਜਾ, ਬਹਿ ਜਾ ਆਰਾਮ ਨਾਲ। ਹੱਦ ਕਰਤੀ ਯਾਰ, ਐਵੇਂ ਹੀ ਦੱਸ।
ਬਸ ਬਸ ਬਸ, ਥੋੜਾ।
ਓਏ, ਪੜ੍ਹੇ ਲਿਖਿਆਂ ਵਾਲੀ ਗੱਲ ਕਰੋ ਜੇ ਕਰਨੀ ਹੈ। ਉਹ ਤੂੰ ਬਹਿ ਜਾ ਬਈ। ਫਿਰ ਠੀਕ ਹੈ, ਜੇ ਤੁਸੀਂ ਗੱਲ ਹੀ ਨਹੀਂ ਸੁਣਨੀ, ਫੇਰ ਉੱਠ ਉੱਠ ਕੇ ਦੱਸੋ।
ਮਸਲਾ ਹੱਲ ਕਰ।
ਕਮਾਲ ਹੈ ਯਾਰ।
ਸਾਡਾ ਐਮਐਲਏ ਸਾਹਿਬ, ਦੇਖੋ ਦੇਖੋ, ਤੁਸੀਂ ਦੇਖੋ, ਇੱਕ ਮਿੰਟ, ਤੁਸੀਂ ਇੱਕ ਮਿੰਟ ਕਿਰਪਾ ਕਰਕੇ ਸ਼ਾਂਤੀ ਰੱਖੋ।
ਚੱਲ ਯਾਰ ਚੱਲੀਏ। ਨਹੀਂ, ਜੇ ਗੱਲ ਸੁਣਨੀ ਨਹੀਂ ਹੈ ਯਾਰ, ਤੂੰ ਚੁੱਪ ਕਰ ਜਾਓ ਯਾਰ,
ਇੱਕ ਮਿੰਟ ਜੀ, ਇੱਕ ਮਿੰਟ। ਦੇਖੋ,
ਬਾਅਦ ਚ ਗੱਲ ਕਰਿਓ, ਪਹਿਲਾਂ ਮੈਨੂੰ ਦੱਸ।
ਇਹ ਝੂਠੀਆਂ ਅਫਵਾਹਾਂ ਨੇ ਐਮਐਲਏ ਸਾਹਿਬ। ਅਸੀਂ ਤੁਹਾਨੂੰ ਦੇਖੋ ਰਿਕਵੈਸਟ ਕਰਦੇ ਆਂ ਵੀ ਜੇ ਤੁਸੀਂ ਕਹਿੰਦੇ ਆ ਵੀ ਝੂਠੀਆਂ ਅਫਵਾਹਾਂ, ਪਹਿਲੀ ਗੱਲ ਤਾਂ ਇਹ ਝੂਠੀਆਂ ਅਫਵਾਹਾਂ ਨਹੀਂ ਹੈਗੀਆਂ। ਤੁਸੀਂ ਸਾਨੂੰ ਦੇਖੋ ਦੇਖੋ, ਅਸੀਂ ਤੁਹਾਨੂੰ ਹੰਬਲ ਸਬਮਿਸ਼ਨ ਕਰਦੇ ਆਂ ਵੀ ਤੁਸੀਂ ਸਾਨੂੰ ਰਿਟਨ ਦੇ ਵਿੱਚ ਦੇ ਦਿਓ ਵੀ ਇਹੋ ਜਿਹਾ ਕੁਝ ਨਹੀਂ ਹੋ ਰਿਹਾ।
ਜੇ ਹੈ ਫਿਰ ਦਿਓ ਮੈਨੂੰ। ਮੇਰੇ ਤੋਂ ਲਿਖਾ ਲਓ, ਲਿਖਾ ਲਓ ਮੇਰੇ ਤੋਂ
ਹਾਂ, ਲਿਖ ਕੇ ਐਮਐਲਏ ਸਾਹਿਬ
ਨਾ। ਤੇ ਜੇ ਕਿਸੇ ਨੂੰ ਮੇਰੀ ਗੱਲ ਮਾੜੀ ਲੱਗੀ ਹੈ, ਸੌਰੀ, ਮੈਂ ਉਹ ਵਾਪਸ ਲੈਂਦਾ ਸ਼ਬਦ, ਕੋਈ ਗੱਲ ਨਹੀਂ।
ਬਹੁਤ ਵਧੀਆ ਗੱਲ ਹੈ, ਗੱਲ ਮੁੱਕ ਗਈ।
ਠੀਕ ਹੈ ਜੀ, ਜਿਹੜੀ ਮੈਂ 10ਵੀਂ ਵਾਲੀ ਕਹੀ, ਮੈਂ ਵਾਪਸ ਲੈ ਲੈਂਦਾ, ਸੌਰੀ। ਮੇਰਾ ਮਕਸਦ ਕੋਈ ਐਸਾ ਨਹੀਂ ਸੀ, ਮੇਰਾ ਕੋਈ ਐਸਾ ਮਕਸਦ ਨਹੀਂ।
ਨਹੀਂ ਟਾਈਮ
ਜੇ ਕੋਈ ਸਵਾਲ ਹੈ ਤਾਂ ਮੈਨੂੰ ਦੱਸੋ।
ਹਾਂਜੀ, ਮੈਂ ਦੱਸਦਾ।
ਹਾਂ ਹਾਂ,
ਇਹ ਤੁਹਾਡਾ ਬਹੁਤ ਕਸੂਰ ਹੈ ਐਮਐਲਏ ਸਾਹਿਬ। 3 ਦਿਨਾਂ ਤੋਂ ਧਰਨਾ ਚੱਲ ਰਿਹਾ ਇੱਥੇ। ਅੱਜ ਤੁਸੀਂ ਆ ਕੇ ਕਹਿੰਦੇ ਹੋ ਵੀ ਜਿੰਨੇ ਵੀ ਲੋਕਾਂ ਨੇ ਇੱਥੇ ਧਰਨਾ ਲਾਇਆ ਇਨਸਾਫ ਪਸੰਦ ਲੋਕ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਰੋਜ਼ ਨਿੱਤ ਨਵਾਂ ਪ੍ਰਵੋਕ ਕਰਦੀ ਆ ਪੜ੍ਹੇ ਲਿਖੇ ਨਾਗਰਿਕਾਂ ਨੂੰ। ਤੁਸੀਂ ਆ ਕੇ ਕਹਿਣਾ ਪਹਿਲਾਂ ਤਾਂ ਅੜਪਨ ਅਨਪੜ੍ਹ, ਦੂਜੇ ਤੁਸੀਂ ਕਹਿਣਾ ਕਿ ਐਮਐਲਏ ਸਾਹਿਬ, ਇੱਕ ਮਿੰਟ, ਭਾਈ ਐਮਐਲਏ ਤੁਸੀਂ
ਯਾਰ ਉਹ ਗੱਲ ਨੂੰ ਨਾ ਗਲਤ ਗੱਲ ਜੱਸੜ ਨਹੀਂ ਜੱਸੜ ਗਲਤ ਕਹੀਆ ਫਿਰ ਜੱਸੜ।
ਯਾਰ
ਤੁਸੀਂ ਬੜਾ ਸਤਿਕਾਰਯੋਗ ਹੋ, ਪਰ ਤੁਹਾਡਾ ਇਹ ਨਹੀਂ ਨਹੀਂ
ਮੈਂ ਮਾਫੀ ਮੰਗ ਲਈ ਉਹਦੀ
ਜੱਸੜ।
ਹੈ।
ਯਾਰ ਮਾਫੀ ਮੰਗ ਲਈ, ਫਿਰ ਕਹਿ ਰਹਿ ਗਿਆ?
ਐਮਐਲਏ ਸਾਹਿਬ ਨੇ ਮਾਫੀ ਮੰਗ ਲਈ ਹੈ, ਮਾਫੀ ਮੰਗ ਲਈ। ਉਹ
ਮਾਫੀ ਮੰਗ ਲਈ, ਹੋਰ ਕਿਆ ਚਾਹੀਦਾ?
ਸ਼ਾਂਤੀ
ਉਹ ਕਹਿੰਦੇ
ਮਾਫੀ ਮੰਗ ਲਈ, ਲਿਖ ਕੇ ਦੇਣ ਨੂੰ ਤਿਆਰ ਹਾਂ ਅਸੀਂ।
ਬਈ। ਦੇਖੋ, ਬਹਿ ਜਾਓ, ਬਹਿ ਜਾਓ, ਬਹਿ ਤਾਂ ਜਾਓ ਯਾਰ, ਸਾਰੇ ਬਹਿ ਜਾਓ।
ਸਾਈਨ ਕਰਾ ਲਓ।
ਸੋ ਵਕੀਲ ਸਾਹਿਬ ਬਹੁਤ ਸਾਰੇ ਹੀ ਇਹ ਪੜ੍ਹੀ ਲਿਖੀ ਕੌਮ ਹੈ। ਮੈਂ ਵੀ ਡਾਕਟਰ ਹਾਂ, ਮੈਂ ਕੋਈ ਤੁਸੀਂ I am qualified, I am MS, I am ophthalmologist. ਇੱਥੋਂ 10 ਪੜ੍ਹ ਕੇ ਕੋਈ ਖੜਾ ਹੋ ਕੇ ਇਦਾਂ ਦੀਆਂ ਗੱਲਾਂ ਕਰੇ, ਮੈਨੂੰ ਨਹੀਂ ਪਸੰਦ। ਸਾਫ਼ ਗੱਲ ਕਰੋ, ਜੋ ਗੱਲ ਨਹੀਂ ਨਹੀਂ ਨਾ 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 ਨਾ, ਬਿਲਕੁਲ ਠੀਕ ਹੈ। ਤੁਸੀਂ ਤੋਈ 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 ਬਹਿ ਜਾ ਆਰਾਮ ਨਾਲ, ਥੱਲੇ ਬਹਿ ਜਾ, ਬਹਿ ਜਾ ਆਰਾਮ ਨਾਲ। ਹੱਦ ਕਰਤੀ ਯਾਰ।
ਨਹੀਂ ਦੱਸ।
ਬਸ ਬਸ ਬਸ, ਥੋੜਾ।
ਓਏ, ਪੜ੍ਹੇ ਲਿਖਿਆਂ ਵਾਲੀ ਗੱਲ ਕਰੋ ਜੇ ਕਰਨੀ ਹੈ। ਉਹ ਤੂੰ ਬਹਿ ਜਾ ਬਈ, ਫਿਰ ਠੀਕ ਹੈ। ਜੇ ਤੁਸੀਂ ਗੱਲ ਹੀ ਨਹੀਂ ਸੁਣਨੀ, ਫੇਰ ਉੱਠ ਉੱਠ ਕੇ ਦੱਸੋ। ਕਮਾਲ ਹੈ ਯਾਰ।
ਤੁਸੀਂ ਸਾਡਾ ਐਮਐਲਏ ਸਾਹਿਬ।
ਚੱਲ ਯਾਰ, ਚੱਲੀਏ। ਨਹੀਂ, ਜੇ ਗੱਲ ਸੁਣਨੀ ਨਹੀਂ ਹੈ।
ਦੇਖੋ, ਇੱਕ ਮਿੰਟ, ਤੁਸੀਂ ਕਿਰਪਾ ਕਰਕੇ ਸ਼ਾਂਤ ਇੱਕ ਮਿੰਟ, ਦੇਖੋ।
ਯਾਰ ਕੋਈ ਚੁੱਪ ਕਰ ਜਾਓ ਯਾਰ। ਬਾਅਦ ਚ ਗੱਲ ਕਰਿਓ, ਪਹਿਲਾਂ ਮੈਨੂੰ ਦੱਸ।
ਇਹ ਝੂਠੀਆਂ ਅਫਵਾਹਾਂ ਨੇ ਐਮਐਲਏ ਸਾਹਿਬ, ਅਸੀਂ ਤੁਹਾਨੂੰ ਦੇਖੋ ਰਿਕੁਐਸਟ ਕਰਦੇ ਆ ਵੀ ਜੇ ਤੁਸੀਂ ਕਹਿੰਦੇ ਆ ਵੀ ਝੂਠੀਆਂ ਅਫਵਾਹਾਂ, ਪਹਿਲੀ ਗੱਲ ਤਾਂ ਇਹ ਝੂਠੀਆਂ ਅਫਵਾਹਾਂ ਨਹੀਂ ਹੈਗੀਆਂ। ਤੁਸੀਂ ਸਾਨੂੰ ਦੇਖੋ ਦੇਖੋ, ਅਸੀਂ ਤੁਹਾਨੂੰ ਹੰਬਲ ਸਬਮਿਸ਼ਨ ਕਰਦੇ ਆ ਵੀ ਤੁਸੀਂ ਸਾਨੂੰ ਰਿਟਨ ਦੇ ਵਿੱਚ ਦੇ ਦਿਓ ਵੀ ਇਹੋ ਜਿਹਾ ਕੁਝ ਨਹੀਂ ਹੋ ਰਿਹਾ।
ਜੇ ਹੈ ਫਿਰ ਦਿਓ ਮੈਨੂੰ। ਮੇਰੇ ਤੋਂ ਲਿਖਾ ਲਓ।
ਹਾਂ, ਲਿਖ ਕੇ।
ਲਿਖਾ ਲਓ ਮੇਰੇ ਤੋਂ।
ਐਮਐਲਏ
ਨਾ ਤੇ ਜੇ ਕਿਸੇ ਨੂੰ ਮੇਰੀ ਗੱਲ ਮਾੜੀ ਲੱਗੀ ਹੈ, ਸੌਰੀ, ਮੈਂ ਉਹ ਵਾਪਸ ਲੈਂਦਾ ਸ਼ਬਦ, ਕੋਈ ਗੱਲ ਨਹੀਂ।
ਬਹੁਤ ਵਧੀਆ ਗੱਲ ਹੈ।
ਠੀਕ ਹੈ ਜੀ।
ਗੱਲ ਮੁੱਕ ਗਈ।
ਜਿਹੜੀ ਮੈਂ 10ਵੀਂ ਵਾਲੀ ਕਹੀ, ਮੈਂ ਵਾਪਸ ਲੈ ਲੈਂਦਾ, ਸੌਰੀ। ਮੇਰਾ ਮਕਸਦ ਕੋਈ ਐਸਾ ਨਹੀਂ ਸੀ, ਮੇਰਾ ਕੋਈ ਐਸਾ
ਨਹੀਂ ਟਾਈਮ ਯਾਰ।
ਜੇ ਕੋਈ ਸਵਾਲ ਹੈ ਤਾਂ ਮੈਨੂੰ ਦੱਸੋ।
ਹਾਂਜੀ, ਮੈਂ ਦੱਸਦਾ।
ਹਾਂ ਹਾਂ।
ਇਹ ਤੁਹਾਡਾ ਬਹੁਤ ਕਸੂਰ ਹੈ ਐਮਐਲਏ ਸਾਹਿਬ, 3 ਦਿਨਾਂ ਤੋਂ ਧਰਨਾ ਚੱਲ ਰਿਹਾ ਇੱਥੇ। ਅੱਜ ਤੁਸੀਂ ਆ ਕੇ ਕਹਿੰਦੇ ਹੋ ਵੀ ਜਿੰਨੇ ਵੀ ਲੋਕਾਂ ਨੇ ਇੱਥੇ ਧਰਨਾ ਲਾਇਆ, ਇਨਸਾਫ ਪਸੰਦ ਲੋਕ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਰੋਜ਼ ਨਿੱਤ ਨਵਾਂ ਪ੍ਰਵੋਕ ਕਰਦੀ ਆ ਪੜ੍ਹੇ ਲਿਖੇ ਨਾਗਰਿਕਾਂ ਨੂੰ। ਤੁਸੀਂ ਆ ਕੇ ਕਹਿਣਾ ਪਹਿਲਾਂ ਤਾਂ ਅੜਪਨ ਜੇ ਤੁਸੀਂ ਕਹਿਣਾ
ਯਾਰ, ਉਹ ਗੱਲ ਨੂੰ ਨਾ ਜੱਸੜ ਨਹੀਂ, ਜੱਸੜ ਗੱਲ
ਐਮਐਲਏ ਤੁਸੀਂ
ਯਾਰ।
ਕੀ ਆ ਫਿਰ ਜੱਸੜ?
ਤੁਸੀਂ ਬੜਾ ਸਤਿਕਾਰਯੋਗ ਹੋ।
ਯਾਰ, ਪਤਾ
ਮੈਂ ਮਾਫੀ ਮੰਗ ਲਈ ਉਹਦੀ।
ਜਦ ਯਾਰ ਮਾਫੀ ਮੰਗ ਲਈ, ਫਿਰ ਕਹਿ ਰਹਿ ਗਿਆ?
ਸਾਹਿਬ ਨੇ ਮਾਫੀ ਮੰਗ ਲਈ ਹੈ, ਮਾਫੀ ਮੰਗ ਲਈ ਉਹ।
ਮਾਫੀ ਮੰਗ ਲਈ, ਹੋਰ ਕਿਆ ਚਾਹੀਦਾ?
ਸ਼ਾਂਤੀ।
ਉਹ ਕਹਿੰਦੇ
ਮਾਫੀ ਮੰਗ ਲਈ, ਲਿਖ ਕੇ ਤਿਆਰ ਅਸੀਂ।
ਬਈ ਦੇਖੋ, ਸਾਰੇ ਬਹਿ ਜਾਓ।
ਜਾਂ ਸਾਈਨ ਕਰਾ ਲਓ।